ਸਾਰੇ ਦਰਸ਼ਕਾਂ ਨੂੰ Nabhi Vaida Ayurvedic Centre, Sotra road Banga, ਸੱਤਾਂ ਭੈਣਾਂ ਮਾਤਾ ਦੇ ਮੰਦਿਰ ਦੇ ਨੇੜੇ ਸੈਂਟਰ ਤੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਨਾਭੀ ਵੈਦਾ ਪ੍ਰਕਿਰਤੀ ਦੇ ਵਿੱਚ ਬੈਲੈਂਸ ਬਣਾਉਣ ਲਈ ਜਿਹੜੇ ਆਪਾਂ ਹਰ ਜਗ੍ਹਾ ਬੂਟੇ ਲਗਾ ਰਹੇ ਆ, ਤੇ ਪਹਿਲਾਂ ਪਿੱਛੇ ਵੀ ਤਾਂ ਆਪਾਂ ਵੀਡੀਓਜ਼ ਪਾਈਆਂ ਸੀ ਆਪਣੀਆਂ ਅਲੱਗ-ਅਲੱਗ ਥਾਵਾਂ ਤੇ, ਜਿੱਥੋਂ ਜਿੱਥੋਂ ਸਾਨੂੰ ਸੁਨੇਹੇ ਆ ਰਹੇ ਤੇ ਆਪਾਂ ਉੱਥੇ ਮੈਡੀਸਨ ਖਾਸ ਕਰ ਬੂਟੇ ਲਗਾ ਰਹੇ ਆ। ਨਿੰਮ ਦੇ ਬੂਟੇ ਵੀ ਆਪਾਂ ਕਈ ਜਗ੍ਹਾ ਲਗਾਏ ਆ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਫਲਾਂ ਦੇ ਬੂਟੇ ਆ, ਉਹ ਵੀ ਆਪਾਂ ਜਗ੍ਹਾ ਜਗ੍ਹਾ ਲਗਾ ਰਹੇ ਆ। ਤੇ ਅੱਜ ਆਪਾਂ ਪਹੁੰਚੇ ਆ ਬਿਲਕੁਲ ਸਾਡੇ ਸੈਂਟਰ ਦੇ ਨਾਲ, Nabhi Vaida Ayurvedic Centre ਦਾ ਜਦੋਂ ਅਸੀਂ ਐਡਰੈਸ ਬੋਲੀਦਾ ਹੈ, ਨਾਲ ਤੁਹਾਨੂੰ ਦੱਸੀਦਾ ਹੈ ਕਿ ਨਾਭੀ ਵੈਦਾ ਸੈਂਟਰ ਸੋਤਰਾ ਰੋਡ ਤੇ ਨੇੜੇ ਸੱਤਾਂ ਭੈਣਾਂ ਮਾਤਾ ਦਾ ਮੰਦਿਰ, ਬਹੁਤ ਹੀ ਮਸ਼ਹੂਰ ਔਰ ਪੁਰਾਣਾ ਜਿਹੜਾ ਮੰਦਿਰ ਸਾਡੇ ਬੰਗਾ ਵਿੱਚ ਸੋਤਰਾ ਰੋਡ ਤੇ ਸਥਿਤ ਹੈ। ਅੱਜ ਆਪਾਂ ਉਸੇ ਮੰਦਿਰ ਦੇ ਵਿੱਚ, ਇੱਧਰ ਬਾਬਾ ਜੀ ਸੱਤਾਂ ਭੈਣਾਂ ਮਾਤਾ ਦੇ ਮੰਦਿਰ ਤੋਂ ਜੋ ਦੇਖ ਰੇਖ ਸਾਰੇ ਮੰਦਿਰ ਦੀ ਕਰ ਰਹੇ ਨੇ, ਇੱਥੇ ਦੇ ਸਾਰੇ ਇਹੀ ਦੇਖਦੇ ਨੇ, ਤੇ ਬਾਬਾ ਜੀ ਵੀ ਸਾਡੇ ਨਾਲ ਹੈ। ਤੇ ਅੱਜ ਆਪਾਂ ਇੱਥੇ ਵੀ ਪਹਿਲਾਂ ਪਿਛਲੇ ਸਾਲ ਵੀ, ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਵੀਡੀਓ ਇੱਧਰ ਕੈਮਰਾ ਘੁਮਾਈਓ। ਪਿਛਲੇ ਸਾਲ ਆਪਾਂ ਇੱਥੇ ਅੰਬ ਦੇ ਜਿਹੜੇ ਪਹਿਲਾਂ ਦਰਖਤ ਲਗਾਏ ਸੀ, ਅੱਜ ਉਹ ਵੀ ਦੇਖੋ ਕਾਫੀ ਵੱਡੇ ਹੋ ਗਏ ਨੇ। ਤੇ ਇੱਥੇ ਬਾਬਾ ਜੀ ਨੇ ਉਦੋਂ ਲਵਾਏ ਸੀ, ਤੇ ਹੁਣ ਆਪਾਂ ਅੱਗੇ ਇਹ ਨਿੰਮ ਦੇ ਜਿਹੜੇ ਦਰਖਤ ਹੈ ਔਰ ਨਿੰਬੂ ਦੇ ਵੀ ਜਿਹੜੇ ਦਰਖਤ ਹੈ, ਉਹ ਵੀ ਇੱਥੇ ਅੱਜ ਆਪਾਂ ਲਾਉਣ ਜਾ ਰਹੇ ਆ। ਨਾਲ ਆਪਣੇ ਇਹ ਪ੍ਰਦੀਪ ਜੀ ਵੀ ਨਾਲ ਹੈ, ਨਾਭੀ ਵੈਦਾ ਸੈਂਟਰ ਤੋਂ ਸਾਡੀ ਟੀਮ, ਇਹ ਸਾਰੇ ਬੂਟੇ ਲਾਉਣ ਦੇ ਵਿੱਚ ਅਹਿਮ ਰੋਲ ਅਦਾ ਕਰ ਰਹੇ ਨੇ। ਪ੍ਰਦੀਪ ਜੀ ਵੀ ਆ ਜਾਓ। ਪ੍ਰਦੀਪ ਜੀ, ਲਾਈਏ ਬਾਬਾ ਜੀ ਨਿੰਮ ਦੇ ਬੂਟੇ ਆਪਣੇ ਹੱਥਾਂ ਨਾਲ, ਪਲੀਜ਼ ਆਓ। ਪ੍ਰਦੀਪ ਜੀ, ਚੱਕੋ, ਚੱਕ ਕੇ ਲਵਾ। ਹਾਂਜੀ, ਇਸੇ ਤਰ੍ਹਾਂ ਆ ਵੀ ਪ੍ਰਦੀਪ ਜੀ, ਇਹ ਵੀ ਬੂਟਾ ਉੱਧਰ ਲਾਓ। Nabhi Vaida Ayurvedic Centre ਵੀ ਆਪਣੀ ਜਿਹੜੀ ਡਿਊਟੀ ਵਾਤਾਵਰਨ ਨੂੰ ਲੈ ਕੇ ਨਿਭਾਈ ਜਾ ਰਿਹਾ ਵਾ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਅਲੱਗ-ਅਲੱਗ ਇਹ ਵਾਲਾ ਮੌਸਮ ਜਿਹੜਾ ਬਰਸਾਤਾਂ ਦਾ ਵਾ, ਇਹਦੇ ਵਿੱਚ ਬੂਟੇ ਬਹੁਤ ਵਧੀਆ ਢੰਗ ਨਾਲ ਪਨਪ ਸਕਦੇ ਆ। ਤੁਸੀਂ ਵੀ ਸਾਰੇ ਬੂਟੇ ਜ਼ਰੂਰ ਲਗਾਓ। ਇਹ ਆਪਣੇ ਆਕਸੀਜਨ, ਵਾਤਾਵਰਨ ਨੂੰ ਸਾਫ਼ ਰੱਖਣ ਲਈ ਆਕਸੀਜਨ ਜ਼ਿਆਦਾ ਮਾਤਰਾ 'ਚ ਦੇਣ ਵਾਲੇ ਜਿਹੜੇ ਬੂਟੇ, ਜਿੱਦਾਂ ਕਿ ਨਿੰਮ ਹੈ, ਅਰਜੁਨ ਦਾ ਦਰਖਤ ਹੈ, ਪਿੱਪਲ ਹੈ, ਬੋਹੜ ਹੈ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਦਰਖਤ ਨੇ, ਜਿਹੜੇ ਬਹੁਤ ਸਾਰੀ ਸਾਨੂੰ ਆਕਸੀਜਨ ਵੱਡੀ ਮਾਤਰਾ 'ਚ ਦਿੰਦੇ ਨੇ। ਨਾਲ ਜੇਕਰ ਕਿਸੇ ਨੇ ਆਪਣੇ ਘਰ 'ਚ ਵੀ ਕੋਈ ਦਰਖਤ ਪੌਦਾ ਲਗਾਉਣਾ ਔਰ ਆਕਸੀਜਨ ਤੁਸੀਂ ਚਾਹੁੰਦੇ ਹੋ, ਜ਼ਿਆਦਾ ਆਕਸੀਜਨ ਪੈਦਾ ਕਰਨ ਵਾਲੇ ਬੂਟੇ ਲਗਾਣੇ ਆ, ਜਗ੍ਹਾ ਘੱਟ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਅਸ਼ੋਕਾ ਟਰੀ, ਘੱਟ ਜਗ੍ਹਾ ਵਿੱਚ ਅਸ਼ੋਕਾ ਟਰੀ ਆਰਾਮ ਨਾਲ ਲੱਗ ਜਾਂਦੇ ਨੇ। ਬਹੁਤ ਸਾਰੇ ਘਰਾਂ ਦੇ ਬਾਹਰ ਲੋਕਾਂ ਨੇ ਲਗਾਏ ਵੀ ਹੁੰਦੇ ਨੇ। ਅਸ਼ੋਕਾ ਟਰੀ ਲਗਾਓ, ਉਹ ਤੁਹਾਨੂੰ ਬਹੁਤ ਵੱਡੀ ਮਾਤਰਾ 'ਚ ਆਕਸੀਜਨ ਦੇਗਾ। ਇੰਨੇ ਹੀ ਕਹਿੰਦੇ ਹੋਏ ਆਪਾਂ ਨਾਭੀ ਵੈਦਾ ਆਯੁਰਵੈਦਿਕ ਸੈਂਟਰ ਤੋਂ ਪਹਿਲਾਂ ਤਾਂ ਬਾਬਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਬਾਬਾ ਜੀ ਨੇ ਸਾਨੂੰ ਸੱਦਾ ਦਿੱਤਾ ਕਿ ਨਿੰਮ ਦੇ ਬੂਟੇ ਜਿੱਥੇ ਤੁਸੀਂ ਆਲੇ ਦੁਆਲੇ ਲਾਉਣ ਜਾ ਰਹੇ ਹੋ, ਨੇੜੇ ਆਪਣੇ ਇੱਥੇ ਵੀ ਹੋਰ ਲਗਾਏ ਜਾਣ, ਤੇ ਆਪਾਂ ਅੱਜ ਲਗਾਏ ਹੈਗੇ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। 1 ਮਿੰਟ ਸਾਡੇ ਦਰਸ਼ਕਾਂ ਨੂੰ ਤੁਸੀਂ ਵੀ ਪਲੀਜ਼।
हाँ जी भैया जी, ਨਿੰਮ ਹਜੇ ਵੇਦਾ नाभि वैदा वाले बहुत अच्छा ਉਪਰਾਲਾ कर रहे हैं, ये जगह जगह ਬੂਟਾ लगा रहे हैं, ये बहुत अच्छी बात है।
ਧੰਨਵਾਦ ਜੀ, ਧੰਨਵਾਦ। ਹਾਂ, ਠੀਕ ਹੈ ਜੀ, ਸਾਰੇ ਦਰਸ਼ਕਾਂ ਨੂੰ ਫਿਰ ਇੱਕ ਵਾਰ ਬੇਨਤੀ, ਹਰ ਜਗ੍ਹਾ ਦਰਖਤ ਪੌਦੇ ਲਗਾਓ। ਜੇਕਰ ਆਉਣ ਵਾਲੇ ਸਮੇਂ 'ਚ ਆਪਣੀ ਪੀੜ੍ਹੀਆਂ ਨੂੰ ਤੁਸੀਂ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ ਤਾਂ ਬੂਟੇ ਲਗਾਓ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ।